ਇਹ ਮੈਂ ਜ਼ਿਆਦਾ ਤਾਂ ਨਹੀਂ ਕਹਿਣਾ ਚਾਹੁੰਦਾ ਇਸ ਵੇਲੇ, ਕਿਉਂਕਿ ਐਸੇ ਦੁੱਖ ਦੀ ਘੜੀ 'ਚ ਆਏ ਹਾਂ ਅਸੀਂ। ਪਰ ਮੈਂ ਸਮਝਦਾ ਕਿ ਜਦੋਂ ਦਾ ਇਹ ਸਰਕਾਰ ਆਈ ਆ, ਉਸ ਵੇਲੇ ਦਾ ਕ੍ਰਾਈਮ ਬਹੁਤ ਵੱਧ ਗਿਆ, ਲੁੱਟਾਂ ਖੋਹਾਂ ਵੀ ਔਰ ਆਤੰਕਵਾਦੀ ਗਤੀਵਿਧੀਆਂ ਜਿਹੜੀਆਂ ਨੇ ਇਹ ਵੀ ਹੁਣ ਸਾਹਮਣੇ ਆਉਣ ਲੱਗ ਗਈਆਂ। ਅਤੇ ਪੰਜਾਬ ਦਾ ਆਉਣ ਵਾਲਾ ਜਿਹੜਾ ਇਹਨਾਂ ਦਾ ਸਮਾਂ ਰਹਿ ਗਿਆ, ਉਹਦੇ 'ਚ ਕੀ ਹੋਊਗਾ ਇਹ ਸਮਝ ਨਹੀਂ ਆ ਰਿਹਾ। ਇੱਥੇ ਹੁਣ ਜਦੋਂ ਵੀ ਕੋਈ ਵਾਰਦਾਤ ਹੁੰਦੀ ਆ, ਲੋਕ ਆਮ ਪਿੰਡਾਂ 'ਚ ਵੀ ਕਹਿਣ ਲੱਗ ਗਏ, ਮਾਲਵੇ 'ਚ, ਮੈਂ ਮਾਲਵੇ ਤੋਂ ਹਾਂ, ਉਹ ਕਹਿੰਦੇ ਆ ਕਿ ਸਾਨੂੰ ਤਾਂ ਜੋਗੀ ਚਾਹੀਦਾ। ਮੈਂ ਇੱਕੋ ਗੱਲ ਕਹਿਣਾ, ਜੇ ਮੋਦੀ ਨਹੀਂ ਆਊਗਾ ਤਾਂ ਜੋਗੀ ਕਿੱਥੋਂ ਆ ਜਾਊਗਾ? ਅਤੇ ਇਸ ਕਰਕੇ ਜੇ ਜੋਗੀ ਚਾਹੀਦਾ, ਜਿਵੇਂ ਯੂਪੀ 'ਚ ਗਲਾਂ 'ਚ ਤਖਤੀਆਂ ਪਾ ਕੇ ਕ੍ਰਿਮੀਨਲ ਜਾਂਦੇ ਆ ਨਾ ਕਿ ਸਾਨੂੰ ਬਖਸ਼ ਦਿਓ, ਸਾਨੂੰ ਜੇਲ੍ਹ ਭੇਜ ਦਿਓ, ਅਸੀਂ ਗਲਤੀ ਦੁਬਾਰਾ ਨਹੀਂ ਕਰਾਂਗੇ, ਇਹ ਇਹ ਤੋਂ ਬੁਰਾ ਹਾਲ ਕਰ ਦਿਆਂਗੇ ਪੰਜਾਬ 'ਚ ਉਹਨਾਂ ਲੋਕਾਂ ਦਾ ਜਿਹੜੇ ਕ੍ਰਿਮੀਨਲ ਨੇ, ਜਿਹੜੇ ਆਤੰਕੀ ਨੇ, ਜਿਹੜੇ ਦੇਸ਼ ਵਿਰੋਧੀ ਨੇ।
ਐਨਆਈਏ ਇਨਵੋਲਵ ਹੋ ਚੁੱਕੀ ਹੈ, ਐਨਆਈਏ ਜਾਂਚ ਕਰੇਗੀ, ਉਹ ਕਿਸ ਉਸ ਨੂੰ ਦੇਖਦੇ ਹੋ?
ਨਹੀਂ, ਜਾਂਚ ਤਾਂ ਐਨ ਆਈ ਏ ਚਲੋ ਕਰੇ, ਬਹੁਤ ਨਿਰਪੱਖ ਜਾਂਚ ਹੋ ਰਹੀ ਆ ਅਤੇ ਸਜ਼ਾ ਵੀ ਮਿਲਣੀ ਚਾਹੀਦੀ ਹੈ ਜਿਨ੍ਹਾਂ ਨੇ ਇਹ ਕੀਤਾ। ਪਰ ਇਹ ਹੋਣ ਤੋਂ ਪਹਿਲਾਂ ਕਿੱਦਾਂ ਨਹੀਂ ਪਤਾ ਲੱਗਿਆ? ਇਹਨੂੰ ਇੰਟੈਲੀਜੈਂਸ ਫੇਲੀਅਰ ਕਹਿੰਦੇ ਆ। ਇਹ ਵੀ ਤਾਂ ਹੋਇਆ ਨਾ, ਸੂਚਨਾ ਕਿਉਂ ਨਹੀਂ ਮਿਲੀ ਉਹਨਾਂ ਨੂੰ? ਅਤੇ ਦੇਸ਼ ਦਾ ਕੋਈ ਵੀ ਸੂਬੇ ਦਾ ਨਾਗਰਿਕ ਜਾਵੇ, ਉਹਦੀ ਹੱਤਿਆ ਹੋਵੇ, ਇਹ ਬੁਰੀ ਗੱਲ ਆ। ਅਤੇ ਮੈਂ ਇਹ ਸਮਝਦਾ ਬੜੀ ਮੰਦਭਾਗੀ ਘਟਨਾ ਹੋਈ ਹੈ।
ਚੁਣਾਵ ਹੁਣ ਆ ਗਏ ਆ, ਚੁਣਾਵ ਮੁੱਦੇ ਤੇ ਆ ਚੁੱਕੇ ਆ, ਬੀਜੇਪੀ ਦਾ ਕਿਵੇਂ ਦੇਖਦੇ ਹੋ ਤੁਸੀਂ? ਪੰਜਾਬ ਦੇ ਵਿੱਚ ਤੁਸੀਂ ਉੱਘੇ ਲੀਡਰ ਰਹੇ ਹੋ, ਪਰ ਵਿਚਰਦੇ ਰਹੇ ਹੋ ਪੂਰੇ ਮਾਲਵੇ ਦੀ ਗੱਲ, ਦੁਆਬੇ ਦੀ ਗੱਲ ਕਰੀ ਜਾਵੇ, ਕਿਵੇਂ ਦੇਖਦੇ ਹੋ ਇਹ ਨੰਗਲ ਅਨੰਦਪੁਰ ਹਲਕੇ ਦੀ ਸੀਟ ਤੱਕ ਅਨਾਉਂਸ ਕੀਤੀ, ਕਿਵੇਂ ਦੇਖਦੇ ਹੋ ਸਾਰਾ?
ਅਜੇ ਸਾਡਾ ਕੈਂਡੀਡੇਟ ਆਉਣਾ, ਸੈਂਟਰਲ ਪਾਰਲੀਮੈਂਟਰੀ ਬੋਰਡ ਨੇ ਦੇਣਾ, ਅਸੀਂ ਤਾਂ ਫੇਰ ਹੀ ਕਮੈਂਟਸ ਕਰਾਂਗੇ।
ਕਿੰਨੇ ਨਾਵਾਂ ਦੀ ਇੱਥੇ ਡਿਸਕਸ਼ਨ ਹੋ ਰਹੀ ਜੀ ਅਨੰਦਪੁਰ ਨੂੰ ਲੈ ਕੇ?
ਦੇਖੋ, ਮੈਂ ਸਟੇਟ ਦੀ ਚੁਣਾਵ ਸਮਿਤੀ ਦਾ ਮੈਂਬਰ ਹਾਂ, ਮੈਂ ਇਸ ਤਰ੍ਹਾਂ ਦੀ ਗੱਲ ਮੀਡੀਆ 'ਚ ਕੋਈ ਨਹੀਂ ਬੋਲ ਸਕਦਾ।
ਠੀਕ ਹੈ।
ਅਤੇ ਇਹ ਮੀਡੀਆ ਦੀਆਂ ਗੱਲਾਂ ਨਹੀਂ ਹੁੰਦੀਆਂ, ਪਾਰਟੀ ਦੇ ਅੰਦਰ ਦਾ ਮਸਲਾ। ਅਤੇ ਮੈਂ ਸਮਝਦਾ ਅੱਛਾ ਕੈਂਡੀਡੇਟ ਦਿਆਂਗੇ ਜਿੱਦਾਂ ਬਾਕੀ ਜਗ੍ਹਾ ਦਿੱਤੇ।
ਤੇ ਕਿਤੇ ਲੱਗਦਾ ਨਹੀਂ ਹੈ ਕਿਸਾਨੀ ਅੰਦੋਲਨ ਕਰਕੇ ਵੀ ਇੱਦਾਂ ਰੋਜ਼ ਝੇਲਿਆ ਜਾ ਰਿਹਾ ਬੀਜੇਪੀ ਕੈਂਡੀਡੇਟ ਨੂੰ, ਉਹ ਕਿੱਥੋਂ ਕਿੱਥੇ ਸਟੈਂਡ ਕਰ
ਉਹ ਕੋਈ ਫਰਕ ਨਹੀਂ ਪੈਂਦਾ, ਸਾਡੇ ਨਾਲ ਉਲਟਾ ਹਮਦਰਦੀ ਹੋ ਰਹੀ ਹੈ। ਮੈਂ ਤਾਂ ਕਹਿੰਦਾ ਜੇ ਮੈਂ ਲੜਦਾ ਹੋਵਾਂ ਤਾਂ ਮੈਂ ਰੋਜ਼ ਕਹਾਂ ਮਾਰੋ ਵੀ ਪੱਥਰ ਮੇਰੇ, ਆ ਜਾਓ। ਕੋਈ ਗੱਲ ਹੈ ਇਹ? ਇਹ ਇਹ ਤਾਂ ਆਤੰਕ, ਰਾਜਨੀਤਿਕ ਆਤੰਕਵਾਦ ਕਹਿੰਦੇ ਇਹਨੂੰ, ਜਿਹੜਾ ਇਹ ਕੰਮ ਹੋ ਰਿਹਾ, ਔਰ ਇਹ ਸਰਕਾਰ ਦੀ ਸ਼ਹਿ 'ਤੇ ਹੋ ਰਿਹਾ, ਇਹ ਨਹੀਂ ਹੋਣਾ ਚਾਹੀਦਾ।
ਤੇ ਬੀਜੇਪੀ ਦੀ ਆਪਸ ਵਿੱਚ ਤੁਹਾਡੇ ਉੱਥੇ ਆਪਸ ਚ ਬਹਿਸ ਵਸਾਈ ਵੀ ਹੋਈ ਹੈ, ਤੇ ਉਹ ਕਿਵੇਂ ਦੇਖਦੇ ਹੋ ਮੰਚ ਦੇ ਵਿੱਚ ਤੇ ਕਿੱਦਾਂ ਦਾ ਪ੍ਰਭਾਵ ਪੈਂਦਾ ਜੀ
ਉਹ ਤਾਂ ਮੰਚ ਤੇ ਬਾਅਦ ਚ ਕਾਰੇ ਦੋ ਕਾਰਜਕਰਤਾ ਆਪਸ 'ਚ ਇੱਦਾਂ ਜਿਹੜਾ ਵਿਸਤਾਰ ਹੋ ਰਿਹਾ ਨਾ ਪਾਰਟੀ ਦਾ, ਉਹਦੇ 'ਚ ਕਈ ਨਵੇਂ ਲੋਕ ਆਉਂਦੇ ਆ, ਉਹਨਾਂ 'ਚ ਪਾਰਟੀ ਦੇ ਸੰਸਕਾਰ ਨਹੀਂ ਹੁੰਦੇ ਕਈ ਵਾਰ, ਅਤੇ ਉਹਨਾਂ ਨੂੰ ਸਮਝ ਨਹੀਂ ਹੁੰਦੀ। ਅਤੇ ਉਹ ਬਾਅਦ 'ਚ ਮੀਟਿੰਗ ਤੋਂ ਬਾਅਦ ਹੋਇਆ, ਮੈਂ ਹੀ ਉੱਥੇ ਮੀਟਿੰਗ 'ਚ ਸੀਗਾ, ਪਰ ਉਸ ਤੋਂ ਬਾਅਦ ਹੋਇਆ ਜੋ ਵੀ ਹੋਇਆ। ਅਤੇ ਇਹ ਹੁੰਦਾ ਰਹਿੰਦਾ, ਇਹ ਕੋਈ ਖਾਸ ਗੱਲ ਨਹੀਂ ਹੈ। ਹੁਣ ਤੁਸੀਂ ਸਾਡੇ ਅਵਨੀਤ ਜੀ ਮੀਡੀਆ ਦੇ ਇੰਚਾਰਜ ਨੇ ਪੰਜਾਬ ਦੇ ਪੂਰੇ ਬੀਜੇਪੀ ਦੇ, ਇਹਨਾਂ ਤੋਂ ਵੀ ਪੁੱਛੋ ਕੁਛ।
ਅੱਜ ਅੱਜ ਜ਼ਿਲ੍ਹਾ ਪ੍ਰਧਾਨ ਜੀ, ਕਈ ਵਾਰੀ ਮੋਸਟ ਜਿਹੜੇ ਇੰਪੋਰਟੈਂਟ ਬੂਥ ਦਾ ਵੀ ਪਿੱਛੇ ਫੰਕਸ਼ਨ ਵੀ ਤੁਹਾਡੇ ਨਾਲ ਹੈ ਨਹੀਂ, ਕੋਈ ਧੜੇਬੰਦੀ ਦਾ ਸੰਕੇਤ ਨਹੀਂ?
ਉਹ ਨਹੀਂ, ਉਹ ਦਿੱਲੀ ਗਏ ਹੋਏ ਆ ਯਾਰ, ਉਹ ਤਾਂ ਬੱਚਾ ਸਾਡਾ ਪੁੱਤਰ ਆ ਮੇਰਾ, ਜਿਹੋ ਜਿਹਾ ਲਾਲਪੁਰੇ ਦਾ ਪੁੱਤਰ ਆ ਉਹੋ ਜਿਹਾ ਮੇਰਾ, ਉਹਦੇ 'ਚ ਕੀ ਆ? ਉਹ ਕੋਈ ਗੱਲ ਨਹੀਂ ਹੈ, ਉਹਦੀ ਕਮੀ ਮੈਂ ਪੂਰੀ ਕਰ ਦੂੰ। ਹਾਂ।